ਕਸੇ ਕੁਛੀ ਲੋੜ ਪਏ ਉਹ ਕਹਿੰਦੇ ਤੂੰ ਤਾਂ ਟਾਰਮਿੰਟ ਨਹੀਂ ਦਿੱਤੇ ਸਾਈਨ ਕੀਤਾ ਹੋਏ ਨੇ ਇਹ ਤਾਂ ਅਪਲਾਈ ਹੀ ਨਹੀਂ ਹੁੰਦਾ ਇੱਥੇ ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ ਕੌਣ ਪੜ੍ਹੇਗੀ ਸੁwijs ਕਰਕੇ ਇਹ ਤਾਂ ਅਸੀਂ ਖਤਮ ਹੀ ਕਰਤਾ ਵੀ ਆਹ ਭਰ ਦੇ ਆਹ ਭਰ ਦੇ ਆਹ ਖਾਨਾ ਭਰ ਦੇ ਫੈਚ ਆਪਣੇ ਮਾਪੇ ਦਾ ਨਾਮ ਲਿਖ ਦੇ ਆ ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਕਹਿੰਦੇ ਵੀ ਨਾ ਨਾਨੀ ਦਾ ਨਾਮ ਵੀ ਦੱਸੋ ਜੇ ਵੋਟ ਪਾਉਣੀ ਹੈ ਸਾਡੇ ਵਾਲੇ ਦਾ ਪਾਕਿਸਤਾਨ ਤੋਂ ਆਏ ਆ ਸੀ ਕਿੱਥੋਂ ਲੱਭੀਏ ਜੀ ਉੱਥੇ ਸialकोट ਜਾ ਕੇ ਆਪ ਦੇ ਘਰ ਦਾ ਕੁਝ ਪਤਾ ਨਹੀਂ ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੱਦ ਮੇਰੀ ਮਾਂ ਨੇ ਵੋਟ ਪਾਉਣੀ ਆ ਉਹ ਉਹ ਪਾਕਿਸਤਾਨ ਤੋਂ ਆਏ ਹੋਏ ਨੇ ਕਿੱਥੋਂ ਲਿਓਗੀ ਮੇਰੀ ਮਾਂ ਉੱਥੋਂ ਪਾਕਿਸਤਾਨ ਅਜਾ ਪਾਕਿਸਤਾਨ ਨਾਲ ਸੰਬੰਧ ਕਾਬ ਕ ਰੱਖਨੇ ਉਹ ਤਾਂ ਜਾਣ ਨਹੀਂ ਦਿੰਦੇ ਦੱਸੋ ਸਰਕਾਰੀ ਇਹ ਕੀ ਕਰ ਜਾਈਏ ਕਿੱਧਰ ਜਾਈਏ ਸਾਰਾ ਬੋਰਡ ਹੀ ਨਹੀਂ ਪਾ ਸਕਦੇ ਦਾ ਮਤਲਬ ਮੇਰੀ ਮਾਂ ਨੇ ਇਹ ਬੋਰਡ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮਾਉਣੇ ਪੈਣਗੇ ਪਾਕ ਤਾਂ ਜਾਣੀ ਦੇ ਲਈ ਕਹਿੰਦੇ ਪਾਕਿਸਤਾਨ ਨਾਲ ਸੰਬੰਧ ਕਰਾਉਣੇ ਤੁਈ ਤਾਂ ਪਾਕਿਸਤਾਨੀ ਹੋਗੇ ਤੁਈ ਤਾਂ ਹੋਗੇ ਪੇਮ ਨਹੀਂ ਖੱਡਣ ਉਹਨੇ ਫਲਾਨਾ ਨੇ ਕਿੰਨੇ ਆਦਿਲ ਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦਕੇ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਕਟਨਾ ਹੋਈ ਉਹ ਤਾਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ ਪਾਕਿਸਤਾਨ ਤੋਂ ਕੋਈ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਉਹ ਵੀ ਪੰਜਾਬੀ ਬੋਲਦੇ ਉਹ ਲੈ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ਨਹੀਂ ਹੋ ਸਕਦੀ ਇਹ ਗਦਾਰ ਹੈ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਉਗੀ ਉਹ ਠੀਕ ਹੈ ਸਾਰੀ ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਕੁੱਤੂ ਜੀ ਭੇਟੀ ਖੋ ਜੋ ਉਹ ਮਿੱਕਾ ਬੈਠਾ ਜੀ ਐਫ 16 ਐਫ ਉਹਨਾਂ ਕੋ ਕਬਾੜ ਐ ਐਫ 16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਜੀ ਦੋਨਾਂ ਮੁਲਕਾਂ ਨੂੰ ਵਿਚਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛੱਡ ਸਕੂਲ ਛੱਡ ਕੇ ਆਉਣੇ ਐ ਐਫ 16 ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਦੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ 47 ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਭੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਆ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸੰਦੂਰ ਵੀ ਵੰਡਣ ਲੱਗ ਗਈ ਸੀ। ਇਹਦਾ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ। ਕਰ ਕਰ। ਸੰਦੂਰ ਲਾਓ ਜੀ। ਮੋਦੀ ਦੇ ਨਾਂ ਦਾ। ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ। ਤੂੰ ਸਾਡੇ ਵਾਲਿਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਥਾੜੀ ਮਾਰਦੇ ਹੋ ਨਹੀਂ ਤਾਂ ਨਾਮ ਆ। ਹੱਦਾ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜੀ ਦੇ ਨਾਲ ਨਾਤਾ ਹੈ ਉਹਦੇ ਨਾਲ ਬੱਤ ਦਾ ਨਹੀਂ ਕਿ ਤੂੰ ਵੀ ਜਾ ਕੇ ਕਹਿੰਦੇ ਕਿ ਹਾ ਜੇਤੀ ਬਾਪ ਪੈ ਗਿਆ ਯਾਰ ਅਹੀਂ ਕਟਣੀ ਪੈਣੀ ਆ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜਿਆ ਲਿਖਾ ਬੰਦਾ ਹੋਗਾ ਜਿਹਨੇ IIT اللي եր ਕਿਤੀ ਹੋਊਗੀ ਇੰਜੀਨੀਅਰ ਹੋਊਗਾ ਤੇਰਾ ਆਈਆਰਐਸ ਅਫਸਰ ਵੇਸ਼ ਦੀ ਆਰਥਿਕ ਤਾਨੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇਗਾ ਇਹ ਬੰਦਾ ਲਿਖ ਲਿਓ ਅੱਜ ਬੰਦਾ ਹੋ ਗਿਆ ਇਹ ਉਹਦੇ ਦੇਸ਼ ਨੂੰ ਦੇ। ਇਹ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ। ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ سارے ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗੱਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿੰਦਾ ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਉਹ। ਦੁਪਹਿਰੇ ਕੁਝ ਹੋਰ ਗੱਲ ਕਹਿੰਦਾ। ਆਥਣੇ ਕੁਝ ਹੋਰ ਕਹਿੰਦਾ। ਫਲਾਨ ਨੂੰ ਕਰ ਫਰਕਰ ਨੂੰ ਫਲਾਨ ਨੇ ਮੈਂ ਕੱਢ ਦੂੰ ਫਲਾਨ ਨੇ ਮੈਂ ਛੱਡ ਦੂੰ ਫਲਾਨ ਨੂੰ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਨ ਤਾਂ ਉਹਨੇ ਹੀ ਤੋ ਸਿਖਿਆ ਪਤਨ ਇਹਨੇ ਉਹਨੂੰ ਸਿਖਾਇਆ ਇਹ ਤੇ ਜਾਂਚ ਜਾਰੀ ਹੈ ਪਰ ਇਹਨਾਂ ਕਹ ਦੁਨੀਆ ਉਹਨਾਂ ਨੇ ਥੂੜੀ ਤੇ ਟੰਗੀ ਪਈ ਆ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ ਨਾ ਜਿਉਨੇ ਆ ਨਾ ਜਿਉਣ ਦਿੰਨੇ ਆ ਨਾਮੇ ਬੰਗੇ ਪਾਉਨੇ ਆ ਬਸ ਫਿਰ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਓ ਔਰ ਜੀਨੇ ਦੋ ਔਰ ਲੰਬਾ ਜਿਓ ਉਮਰਾਂ ਹੋਣ ਤੁਹਾਡੀਆਂ ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾ ਤੇਰੀ ਉਮਰ ਲੋਕ ਗੀਤ ਜਿੱਦੀ ਹੋਵੇ ਫੋਕ ਸੌਂਗ ਕਿ ਤੇਰੀ ਉਮਰ ਲੋਕ ਗੀਤ ਜਿੱਦੀ ਹੋਵੇ ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕ ਗੀਤ ਜਿੱਦੀ ਹੋਵੇ ਜੇ ਕਿਸੇ ਨੂੰ ਵੱਤ ਦਵਾ ਦੇਣੀ ਹੋਵੇ ਤਾਂ ਐਦੂ ਵੱਡੀ ਕੋਈ ਵੱਤ ਦਵਾ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ ਰਸੂਲ ਹਮਦਤੋਂ ਨੇ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿ ਤਾਲ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਨਹੀਂ ਅਸੀਂ ਪੰਜਾਬੀ ਆ ਅਸੀਂ ਤਾਂ ਪੰਜਾਬ ਦੇ ਰਹਿਣ ਵਾਲਿਆਂ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੇ ਗੁਰਬਾਣੀ ਪੜ੍ਹਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐਂ ਕਰ ਜੂਆ ਵੀ ਤੂੰ ਆਉਣਾ ਕਰ ਤੂੰ ਆਉਣਾ ਕਰ ਤੂੰ ਆ ਨਾ ਕਰ ਐਂ ਕਿਵੇਂ ਕਰੂ ਫੇਸ ਕਰਕੇ ਮੈਂ ਤੁਹਾਨੂੰ ਬਧਾਈ ਦੇਣੀ ਚਾਹੁੰਦਾ ਕਿ ਆਪ ਅੰਦਰ ਉਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਦਿਆਂ ਪੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖੀਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇ ਦਾ ਪੰਜਾਬ ਟਿੱਕੇ ਦਾ ਪੰਜਾਬ ਆ ਬਣਾ ਕੇ ਰੱਖਦੇ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲੈਨਿੰਗ ਕਰਨੀ ਪੈਂਦੀ ਪਲੈਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਯੁੱਧ ਨਸ਼ੇ ਬਰੁੱਧ ਜਿਹੜਾ ਨਾ ਇਹ ਜਿੱਤ ਕੀ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਤੇ ਪੰਜਾਬ ਪੰਜਾਬੀ ਤਾਂ ਜੀ ਆਏ ਨੇ ਫਿਲਮਾਂ ਨੇ ਤੇ ਹੁਣ ਕੋਈ ਫਿਲਮਾਂ ਬਣ ਲੱਗੀਆਂ ਦੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇੜਦੇ ਨਜ਼ਰ ਆਉਣਗੇ। ਨਾ ਕਿ ਡਿੱਗਦੇ ਟੈਂਦੇ ਪੰਜਾਬੀ ਨੋ। ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ। ਜਮੀਨ ਰੱਖੋ ਫੋ ਲੋਗਣਗੇ ਇਥੇ ਐਸੀ ਧਰਤੀ ਤੇ ਜਿਉਂਦੇ ਵਸਦੇ ਰਹੋ ਆਪਾਂ ਨੂੰ ਅਸੀਸਾਂ ਕੀ ਦੀ ਮਿਲਦੀਆਂ ਨੇ ਮਾਂ ਪਿਓ ਤੋਂ ਜੇ ਆਪਾਂ ਕਿਤੇ ਰਿਸ਼ਤੇ ਲੱਜੇ ਜਿਉਂਦਾ ਵਸਦਾ ਰਹ ਭਾਈ ਜਿਉਂਦਾ ਵਸਦਾ ਜਿਉਂਦਾ ਨਹੀਂ ਰਹਿ ਲੰਬੀ ਉਮਰ ਹੈ ਤੇ ਵਸਦਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਹੈ ਮੰਗਦੀ ਹੈ ਉਹ ਮਾਤਾ ਨੇ ਆਖਿਆ ਰੱਬ ਹੈ ਇੱਕੋ ਵਾਰ ਕੀ ਮੰਗਣਾ ਪੈਣਾ ਪਰ ਮੈਂ ਮੇਰੇ ਤੋਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਦੀ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਣੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਗ ਚ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ whatsapp ਬੱਚੇ ਹੁੰਦੇ ਹਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ ਚ ਹਨਾ ਤੇ ਆਮ ਤੌਰ ਤੇ ਪਾਸਪੈਨ ਨੇ ਉਹਨਾਂ ਦੀਆਂ ਐਕਟੀਵਿਟੀਜ਼ ਤੇ ਇਹ ਈ ਦਹੀਂ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ ਉਹਨੇ ਭਰਾਂਤਮਾਨ ਕੇਜਰੀਵਾਲ ਜਨਵਾਦ ਲੋਕਾਸ ਕੇ ਮੈਂ ਕਿਹਾ ਸੇਕਮ ਕਿ ਕਿਨ ਸਾਡੇ ਪਿੰਡ ਦਾ ਕੰਮ ਲਾਇਆ ਹੈ ਤੇ ਫਿਰ ਕਿ ਕੰਮ ਨਹੀਂ ਕੋਈ ਗੱਲ ਨਹੀਂ ਤੁਸੀਂ ਸੇਹਤ ਤੇ ਭੇਜੋ ਸੇਹਤ ਤੇ ਭਲਾਇਆ ਮੈਂ ਫੋਟੋ ਖਿਚਾਈ ਮੈਂ ਕਿਹਾ ਗੱਲ ਸੁਣੋ ਅੱਛਾ ਨਾ ਕਰੋ ਮਜ਼ਾਕ ਨਾ ਲਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਆ ਰੱਬ ਆਪ ਥੋੜੀ ਹੋਂਦ ਵਿੱਚ ਕੀ ਪਤਾ ਕਿਹਦੇ ਚ ਰੱਬ ਬਸਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਵਰਦਾ ਇਹ ਦਿਨ ਫੋਟੋ ਵਿੱਚ ਆ ਲੋ ਇਹਨੂੰ ਪਿਆਰ ਕਰੋ ਤੂੰ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮਬੀਬੀਐਸ ਦੀ ਜਾਦੂ ਕੀ ਜੱਪੀ ਉਹ ਇੱਕ ਸਲੀਪਰੀ ਸੀ ਨਾ जिने ठीक करते सी डॉक्टरਾਂ ਤੋਂ ਨਹੀਂ ਠੀਕ ਹੋਏ ਸੀ সুইਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਭੁੱਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਉਹ ਮਿਲ ਜੇ ਬਾਕੀ ਤਾਂ ਸਾਰੇ ਆਪਦੇ ਆਪ ਦੇ ਘਰੇ ਰਾਜੇ ਨੇ ਕੋਈ ਐਸੀ ਗੱਲ ਨਹੀਂ ਹੈਗੀ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰੇ ਚੱਕਲੇ ਮਤਲਬ ਮੈਂ ਖਤਮ ਕਰਦਾ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਵਾਈਟ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਉਹ ਅੰਤਮਾਨ ਬੋਲੂ ਮਜੀਠੀਏ ਬਾਰੇ ਉਹ ਮੈਂ ਬੋਲਦਾ ਨਹੀਂ ਉਹ ਹਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਆ ਉਹ ਤਾਂ ਨਾਬੇ ਆ ਨਾਬੇ ਜਾ ਕੇ ਕਰੇ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਫਰ ਪਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਆਂ ਜਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੀ ਐਤੀ ਸাজা ਮੈਨੂੰ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕੰਮ ਹਾਲਤਾਂ ਦਾ ਬਾਕੀ ਕੰਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗਲ ਕਟਿਆਣ ਕੇ ਪਾਸ ਜੋ ਕਰਨੇਗੇ ਸੋ ਭਰਨੇਗੇ ਤੂੰ ਕਿਹਾ ਵੇ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਈ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇ ਦੇ ਅੰਦਰ ਭਾਈ ਪਰ मुछा नहीं चलदिया भी तुम्हारिया चीका उड़ा दोंगे फलाना उकर दागुरु परमात्मा बड़े बड़े आए चीके इत आप चीक गिणियां नहीं जा मिल गया ठीक समान हां बहुत बहुत धनबाद जी बहुत बहुत मेहरबानी चाहे मात्र ਕੀਤੀ ਗਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਲਗਾਤਾਰ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਗਈਆਂ 65 ਲੱਖ ਤੋਂ ਵੱਧ ਪਰਿਵਾਰ ਨੇ ਉਹਨਾਂ ਨੂੰ ਇਸ ਯੋਜਨਾ ਦੇ ਤਹਿਤ ਇਲਾਜ ਦੀ ਸਹੂਲਤ ਮਿਲੇਗੀ 10 ਲੱਖ ਤੋਂ ਵੱਧ ਦਾ ਇਲਾਜ ਪਰਿਵਾਰਾਂ ਨੂੰ ਮਿਲੇਗਾ